ਹੋਗੇ ਅਕਸ਼ਦੀਪ ਬਾਰੇ?
ਹਾਂਜੀ, ਸਾਨੂੰ ਤਾਂ ਇੰਨਾ ਵੱਡਾ ਮਾਣ ਮਾਣ ਹੈ ਵੀ ਕਿਉਂਕਿ ਇੱਕ ਤਾਂ ਜੀ ਸਾਡੇ ਕਿਉਂਕਿ ਛੋਟਾ ਜ਼ਿਲ੍ਹਾ ਹੋਣ ਕਰਕੇ ਹੈ ਨਾ, ਸਾਡੇ ਖੇਡਾਂ ਦਾ ਮਿਆਰ ਵੀ ਇੰਨਾ ਉੱਚਾ ਨਹੀਂ ਹੈਗਾ ਹੈ ਨਾ। ਚਲੋ ਹੁਣ ਸਰਕਾਰਾਂ ਸੋਚ ਰਹੀਆਂ ਨੇ, ਉਹਦੇ 'ਤੇ ਲੱਗੀਆਂ ਨੇ। ਸਭ ਤੋਂ ਪਹਿਲਾਂ ਇਹ ਹੈ ਜੀ ਵੀ ਜ ਅਕਸ਼ ਨੇ ਜਦੋਂ ਰਾਂਚੀ ਦੇ ਵਿੱਚ ਮਤਲਬ ਮੈਡਲ ਪ੍ਰਾਪਤ ਕੀਤਾ ਔਰ ਇੰਡੀਆ ਇੰਡੀਆ ਰਿਕਾਰਡ ਆਪਣੇ ਨਾਂ ਲਵਾਇਆ।
ਪਹਿਲੀ ਵਾਰ ਦੀ ਗੱਲ ਹੈ ਜੀ?
ਹਾਂ, ਪਹਿਲੀ ਵਾਰ ਦੀ ਗੱਲ ਹੈ। ਉਸ ਤੋਂ ਬਾਅਦ ਫਿਰ ਉਹਨੇ ਆਪਦਾ ਰਿਕਾਰਡ ਰਿਕਾਰਡ ਫਿਰ ਤੋੜਿਆ ਆਪਦਾ, ਔਰ ਉਸ ਉਸ ਤੋਂ ਦੁੱਗਣੀ ਖੁਸ਼ੀ ਇਹ ਹੋ ਗਈ ਵੀ ਉਹਦੀਆਂ ਉਲੰਪਿਕ ਟਿਕਟਾਂ ਪੱਕੀਆਂ ਹੋ ਗਈਆਂ ਔਰ ਇਹਨੇ ਵੀਹ ਕਿਲੋਮੀਟਰ ਪੈਦਲ ਚਾਲ ਦੇ ਨਾਲ ਨਾਲ ਇੱਕ ਮਿਕਸਡ ਰਿਲੇ ਵਾਕ ਦੀ ਉਹਦੇ ਵਿੱਚ ਵੀ ਕੁਆਲੀਫਾਈ ਕੀਤਾ ਔਰ ਇਹ ਅਕਸ਼ ਇੱਕ ਉਲੰਪਿਕ ਦੇ ਵਿੱਚ ਦੋ ਇਵੈਂਟ ਲੜਨ ਜਾ ਰਿਹਾ। ਹਾਂਜੀ।
ਤੇ ਜਿਵੇਂ ਤੁਹਾਡੇ ਕਾਨੇਕੇ ਪਿੰਡ ਦੇ ਲਈ ਬਹੁਤ ਇੱਕ ਖੁਸ਼ੀ ਦੀ ਗੱਲ ਕਹਿ ਸਕਦੇ ਹਾਂ, ਜਿਹਨੇ ਇੱਕ ਮਾਣ ਵਾਲੀ ਗੱਲ ਕਹਿ ਸਕਦੇ ਹਾਂ, ਜਿਹਨੇ ਪੂਰੇ ਵਰਲਡ ਦੇ ਵਿੱਚ ਆਪਣੇ ਕਾਨੇਕੇ ਦਾ ਪਿੰਡ ਤੁਹਾਡਾ ਰੋਸ਼ਨ ਕੀਤਾ ਸੀ।
ਹਾਂਜੀ ਹਾਂ, ਬਿਲਕੁਲ ਜੀ, ਕਿਉਂਕਿ ਪਿੰਡ ਛੋਟਾ ਹੈ ਜੀ ਹੈ ਨਾ, ਅਤੇ ਸਹੂਲਤਾਂ ਤੋਂ ਸੱਖਣਾ ਹੈ। ਅਤੇ ਇਸ ਬੱਚੇ ਨੇ ਜਦੋਂ ਪਹਿਲੀ ਵਾਰੀ ਮੇਰੇ ਕੋਲ ਆਇਆ ਇਹ ਬਰਨਾਲੇ, ਇਹ ਅੱਠ ਸੌ ਮੀਟਰ ਪੰਦਰਾਂ ਸੌ ਮੀਟਰ ਕਰਦਾ ਸੀ ਰੇਸ, ਪ- ਪਰ ਸਾਡੀ ਗੱਲਬਾਤ ਹੋਈ ਇਹਦੇ ਨਾਲ ਡੂੰਘੇ ਪੱਧਰ 'ਤੇ ਵੀ ਲੈਵਲ 'ਤੇ ਵੀ ਅਸੀਂ ਕਿਉਂ ਨਾ ਕੋਈ ਈਵੈਂਟ ਚੇਂਜ ਕਰਕੇ ਬਦਲ ਕੇ ਦੇਖੀਏ, ਕਿਉਂਕਿ ਹਾਕਮ ਸਿੰਘ ਵਾਕਰ ਉਰੋਂ ਪਹਿਲਾਂ ਏਸ਼ੀਅਨ ਗੋਲਡ ਮੈਡਲ ਹੋ ਚੁੱਕੇ ਨੇ ਭੱਠਲਾਂ ਤੋਂ, ਕਿਉਂਕਿ ਇਹ ਵਾਕ ਸਾਡੇ ਇੱਥੇ ਖਿੱਤੇ 'ਚ ਹੈ। ਔਰ ਫਿਰ ਅਸੀਂ ਜਦੋਂ ਇਹਨੂੰ ਵਾਕ ਕਰਾਈ, ਇਹਦੇ ਵਿੱਚ ਉਹ ਬਹੁਤ ਸਾਰੀਆਂ ਜਿਹੜੀਆਂ ਵਾਕ ਨੂੰ ਚਾਹੀਦੀਆਂ ਹੁੰਦੀਆਂ ਨੇ, ਮਤਲਬ ਉਹਦੇ ਉਹਦੇ ਤੁਸੀਂ ਕੰਪੋਨੈਂਟ ਲਾ ਲਓ, ਉਹਦੇ ਫੰਡਾਮੈਂਟਲ ਲਾ ਲਓ, ਉਹ ਇਹ ਚੀਜ਼ਾਂ ਇਹਦੇ 'ਚ ਸੀਗੀਆਂ। ਤਾਂ ਇਹਨੂੰ ਫਿਰ ਅਸੀਂ ਵਾਕ ਸਟਾਰਟ ਕਰਵਾਈ ਅਤੇ ਇਹਨੇ ਵਾਕ ਦੇ ਵਿੱਚ ਰਿਜ਼ਲਟ ਦਿੱਤਾ। ਫਿਰ ਇਹਨੇ ਮੇਰੇ ਕੋਲੇ ਅੱਠ ਤੋਂ ਦਸ ਮਹੀਨੇ, ਬਾਰਾਂ ਮਹੀਨੇ, ਇੱਕ ਸਾਲ ਪ੍ਰੈਕਟਿਸ ਕਰਕੇ ਫਿਰ ਇਹਦੇ ਮੈਂ ਘਰੇ ਗੱਲ ਕੀਤੀ ਵੀ ਕਿਉਂ ਨਾ ਆਪਾਂ ਇਹਨੂੰ ਮਤਲਬ ਅੱਗੇ ਆਪਾਂ ਪਟਿਆਲੇ ਜਾਂ ਬੰਗਲੌਰ ਭੇਜ ਦਈਏ। ਫਿਰ ਇਹਨੂੰ ਅਸੀਂ ਪੀ ਐਸ ਪਟਿਆਲੇ ਭੇਜ ਦਿੱਤਾ ਜੀ ਉੱਥੇ ਪ੍ਰੈਕਟਿਸ ਕਰਨ ਲਈ, ਅਤੇ ਉੱਥੇ ਇਹਨੇ ਫਿਰ ਆਪਦੀ ਜਿਹੜੀ ਰੀਜਨਲ ਵਾਕ ਹੋਰ ਸਾਰਾ ਜਿਹੜਾ ਸਿਸਟਮ ਸੀਗਾ ਇਹਦੇ ਨਾਲ ਹੋਰ ਵਾਕ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਵਾਕ ਹੈ ਇਹ ਗਰੁੱਪ ਦੀ ਹੈ, ਮਤਲਬ ਕਹਿ ਦਈਏ ਵੀ ਜੇ ਇਹਦੇ ਨਾਲ ਚਾਰ ਪੰਜ ਬੱਚੇ ਹੋਰ ਹੋਣਗੇ ਨਾਲ, ਐਥਲੀਟ ਹੋਣਗੇ, ਤਾਂ ਫਿਰ ਉਹਦਾ ਪੁਸ਼ਅਪ ਮਿਲਦਾ। ਸੋ ਇਸੇ ਕਰਕੇ ਫਿਰ ਇਹਨੂੰ ਪਟਿਆਲੇ ਭੇਜਿਆ ਗਿਆ। ਪਟਿਆਲੇ 'ਤੇ ਜਾਣ ਤੋਂ ਬਾਅਦ ਫਿਰ ਇਹ ਬੰਗਲੌਰ ਚਲੇ ਗਿਆ, ਕੈਂਪ 'ਚ ਆ ਗਿਆ। ਉੱਥੋਂ ਜੀ ਹੁਣ ਇਹਨੇ ਬੱਚੇ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਜਿੱਥੇ ਵੀ ਜਾਂਦਾ ਇਹਦਾ ਮੈਡਲ ਆਉਂਦਾ ਔਰ ਨਵੇਂ ਟਾਈਮ ਨਾਲ ਮੈਡਲ ਦਿੰਦਾ। ਔਰ ਅੱਜ ਤੁਸੀਂ ਦੇਖੋ ਵੀ ਓਲੰਪਿਕਸ ਜਾਣਾ ਇੱਕ ਛੋਟੇ ਜਿਹੇ ਪਿੰਡ ਕਾਨੇਕਿਆਂ ਤੋਂ ਔਰ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੋ ਕੇ, ਔਰ ਉਹਦੀ ਰੇਸ ਕੱਲ੍ਹ ਨੂੰ ਇੱਕ ਤਰੀਕ ਨੂੰ, ਇੱਕ ਅਗਸਤ ਨੂੰ ਗਿਆਰਾਂ ਵਜੇ। ਆਪਾਂ ਸਾਰੇ ਸ਼ੁਭਨਾਮ ਮਤਲਬ ਅਰਦਾਸ ਕਰਦੇ ਹਾਂ ਵੀ ਉਹ ਆਪਣੀ ਪਰਫੋਰਮੈਂਸ, ਪੁਰਾਣੀ ਪਰਫੋਰਮੈਂਸ ਨੂੰ ਰਿਪੀਟ ਕਰਦਾ ਮੈਡਲ ਟੈਲੀ ਵਿੱਚ ਆਵੇ।
ਅੱਛਾ, ਇੱਕ ਗੱਲ ਆਪਾਂ ਇੱਥੇ ਹੋਰ ਵੀ ਕਹਿਣੀ ਸਮਝਾਂਗੇ ਕਿ ਜਦੋਂ ਅਰਸ਼ਦੀਪ ਨੇ ਤੁਹਾਡੇ ਕੋਲੇ ਪਹਿਲੀ ਵਾਰ ਸ਼ੁਰੂਆਤ ਕੀਤੀ ਕੋਚਿੰਗ ਲੈਣ ਲਈ, ਹੈ ਨਾ, ਤੁਹਾਨੂੰ ਲੱਗਦਾ ਸੀ ਕਿਤੇ ਕਿ ਇਹ ਅਕਸ਼ਦੀਪ ਸਿੰਘ ਕਿਤੇ ਇੱਕ ਦਿਨ ਅੱਜ ਜਿਹੜੇ ਹੀਰੇ ਦੀ ਚੋਣ ਰਹੇ ਹੋ ਵੀ ਇੱਕ ਦਿਨ ਜਾ ਕੇ ਐਡੀ ਮਿਸਾਲ ਕਾਇਮ ਕਰੇਗਾ ਜੀ?
ਜੀ ਹਾਂਜੀ ਹਾਂ, ਬਿਲਕੁਲ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਸ ਬਾਰੇ ਵੀ। ਦੇਖੋ ਜੀ, ਇਹ ਇੱਕ ਤਾਂ ਕੋਚ ਹੋ ਗਿਆ ਜੀ, ਇੱਕ ਉਹਦਾ ਮਤਲਬ ਪਲੇਅਰ ਹੋ ਗਿਆ। ਇਹ ਨਾ ਜਿਹੜੀ ਆਪਾਂ ਕਹਿੰਦੇ ਵੀ ਕੋਚਾਂ ਵਾਲੀ ਅੱਖ, ਕਿਉਂਕਿ ਇਹ ਪੰਦਰਾਂ ਸੌ ਮੀਟਰ ਕਰਨ ਆਇਆ ਸੀ, ਅੱਠ ਸੌ ਪੰਦਰਾਂ ਸੌ ਮੀਟਰ, ਉਹਦੇ ਵਿੱਚ ਸਾਡਾ ਕੁਝ ਨਹੀਂ ਸੀ ਬਣਨਾ। ਅਸੀਂ ਨੇ ਵਾਕ ਕੀਤੀ ਔਰ ਉਹ ਵੀ ਵੀਹ ਕਿਲੋਮੀਟਰ ਪੈਦਲ ਚਾਲ, ਔਰ ਉਹ ਵੀ ਹਾਈਟ ਵਾਲੀ, ਕਿਉਂਕਿ ਇੱਕ ਬਹੁਤ ਮਤਲਬ ਮੇਰੇ ਹਿਸਾਬ ਨਾਲ ਜਿੰਨੇ ਪਲੇਅਰ ਇਹਦੇ ਨਾਲ ਦੇ ਗਏ ਨੇ ਉਹਨਾਂ ਤੋਂ ਸਭ ਤੋਂ ਹਾਈਟ ਵੱਡੀ ਹੈ ਇਹਦੀ। ਔਰ ਇਹ ਵਾਕ ਕਰਨ ਦੇ ਨਾਲ ਨਾਲ ਮਤਲਬ ਇੰਟੈਲੀਜੈਂਟ ਵੀ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਇੰਟੈਲੀਜੈਂਟ, ਆਪਾਂ ਆਪਾਂ ਕਹਿ ਦਿੰਦੇ ਯਾਰ ਇਹ ਤਾਂ ਨਲਾਇਕ ਬੱਚਾ ਹੈ ਯਾਰ, ਕੋਈ ਵੀ ਆਪਾਂ ਇਹ ਤਾਂ ਖੇਡਾਂ 'ਚ ਪਾ ਦਿਓ, ਪਰ ਅੱਜ ਅੱਜ ਉਹ ਖੇਡਾਂ ਨਹੀਂ ਰਹੀਆਂ। ਅੱਜ ਖੇਡਾਂ ਵੀ ਮਤਲਬ ਇੱਕ ਜਿਹਨੂੰ ਕਹਿ ਦਈਏ ਆਪਾਂ ਬਹੁਤ ਜ਼ਿਆਦਾ ਬੰਦਾ ਚੁਸਤ ਚਲਾਕ ਹੋਣਾ ਚਾਹੀਦਾ ਤਾਂ ਫੇਰ ਖੇਡਾਂ 'ਚ। ਇਸੇ ਕਰਕੇ ਇਹਨੇ ਵਾਕ ਕੀਤੀ ਜਦੋਂ, ਫਿਰ ਇਹਨੇ ਭਈ ਪਹਿਲੇ ਹੀ ਦਿਨ 'ਚ ਇਹ ਦੱਸਤਾ ਸੀਗਾ ਵੀ ਮੈਂ ਵਾਕਰ ਹੀ ਬਣੂੰਗਾ।
ਅਸਾਂ ਇੱਕ ਗੱਲ ਸਰ ਕਰਦੇ ਹਾਂ, ਜਿਵੇਂ ਕਿ ਮੰਨ ਲਓ ਪਿੰਡ ਦੇ ਵਿੱਚ ਆਪਾਂ ਕਈ ਵਾਰੀ ਬਹੁਤ ਕਾਫੀ ਮੁੰਡੇ ਸ਼ੁਰੂ ਸ਼ੁਰੂਆਤ 'ਚ ਆਉਂਦੇ ਆ ਨਾ, ਜਿਵੇਂ ਮੰਨ ਲਓ ਜਦੋਂ ਅਕਸ਼ਦੀਪ ਨੇ ਸ਼ੁਰੂਆਤ ਕੀਤੀ, ਉਦੋਂ ਇਕੱਲੇ ਅਕਸ਼ ਨੇ ਕੀਤੀ ਹੈ ਜਾਂ ਇਹਦੇ ਨਾਲ ਹੋਰ ਵੀ ਮੁੰਡੇ ਸੀਗੇ ਤੁਹਾਡੇ ਕੋਲ?
ਹਾਂਜੀ ਹਾਂ। ਹਾਂ, ਮੈਂ ਤੁਹਾਨੂੰ ਦੱਸਦਾ, ਇੱਕ ਮੇਰੇ ਕੋਲੇ ਪਹਿਲਾਂ ਸੀ ਇਕਬਾਲ ਜਾਗਲ ਮੁੰਡਾ, ਇਸ ਤੋਂ ਸੀਨੀਅਰ ਸੀਗਾ, ਉਹ ਵੀ ਅੱਜ ਆਰਮੀ 'ਚ ਬੈਠਾ ਹੈ, ਵਾਕ ਦੇ ਸਿਰ 'ਤੇ ਹੀ ਬੈਠਾ ਹੈ। ਹਾਂ, ਉਹ ਵੀ ਮਤਲਬ ਇੱਕ ਘੰਟਾ ਪੱਚੀ ਮਿੰਟ ਵਾਲੀ ਰੇਸ ਹੁਣ ਲਾ ਰਿਹਾ ਹੈ ਤੇ ਇਹਦੇ ਜਿੰਨੀ ਉਹਦੀ ਹਾਈਟ ਹੈ ਸੇਮ ਹੈ। ਔਰ ਇੱਕ ਇਸ 'ਤੇ ਜਾਣ ਤੋਂ ਬਾਅਦ ਵੀ ਮੈਂ ਅਸ਼ਵਨੀ ਕੁਮਾਰ ਮੁੰਡਾ, ਉਹ ਵੀ ਮੇਰੇ ਕੋਲੇ ਵਾਕ ਕੀਤਾ, ਉਹ ਵੀ ਇੱਕ ਘੰਟਾ ਤੀਹ ਤੀਹ ਮਿੰਟ ਵਾਲੀ ਲਾਈ ਆ ਉਹਨੇ। ਕਿਉਂਕਿ ਇਹ ਇਵੈਂਟ ਇਹੋ ਜਿਹਾ ਹੈ, ਇੱਕ ਇਹਨੂੰ ਲੋਕ ਦੇਖਦੇ ਨੇ ਜਦੋਂ ਵੀ ਇਹ ਐ ਸਾਈਡ ਮਾਰ ਕੇ ਤੁਰਦਾ, ਜਦੋਂ ਇਹਨੂੰ ਥੋੜ੍ਹਾ ਜਿਹਾ ਮਤਲਬ ਹੋਰ ਭੇਦਭਾਵ ਨਾਲ ਵੀ ਦੇਖਿਆ ਜਾਂਦਾ ਵੀ ਯਾਰ ਇਹ ਕਿਵੇਂ ਤੁਰਦਾ। ਸੋ ਇਸੇ ਕਰਕੇ ਥੋੜ੍ਹਾ ਜਿਹਾ ਇਸ ਰੇਸ ਤੋਂ ਗੁਰੇਜ਼ ਵੀ ਕਰਦੇ ਆ ਬੱਚੇ।
ਇੱਥੇ ਆਪਾਂ ਇੱਕ ਗੱਲ ਹੋਰ ਵੀ ਕਹਿਣੀ ਚੰਗੀ ਸਮਝਦੇ ਹਾਂ ਕਿ ਮੰਨ ਜਦੋਂ ਸ਼ੁਰੂਆਤ 'ਚ ਬੰਦਾ ਖੇਡਣਾ ਸ਼ੁਰੂ ਕਰਦਾ ਜੀ ਹੈ ਨਾ, ਉਹਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਉਹਨੂੰ ਇਹ ਲੱਗਦਾ ਕਿ ਸ਼ਾਇਦ ਮੈਂ ਇਹਨੂੰ ਨਾ ਖੇਡਾਂ।
ਜੀ ਜੀ ਜੀ
ਜਿਵੇਂ ਆਪਾਂ ਕਹਿੰਦੇ ਹਾਂ ਟੀਚਰ ਦੀ ਮਾਰ ਇਨਸਾਨ ਤੋਂ ਕਹਿੰਦੇ ਵੀ ਤਰਾਸ਼ ਤੋਂ ਹੀਰਾ ਬਣਾ ਦਿੰਦੀ ਹੈ।
ਜੀ ਜੀ
ਤੁਹਾਨੂੰ ਵੀ ਇਸ ਤਰ੍ਹਾਂ ਲੱਗਦਾ ਜਿੱਥੇ ਕਿ ਅਕਸ਼ਦੀਪ ਸਿੰਘ ਨੇ ਕਦੇ ਇੱਦਾਂ ਕੀਤਾ ਹੋਵੇ, ਤੁਸੀਂ ਉਹਨੂੰ ਡਾਂਟ ਡਾਂਟ ਕੇ ਉੱਥੇ ਤੱਕ ਲੈ ਕੇ ਗਏ ਹੋ?
ਹਾਂ ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਜੀ, ਕਿਉਂਕਿ ਜਦੋਂ ਇਹ ਵਾਕ ਕਰਨ ਤੋਂ ਬਾਅਦ ਇਹ ਆਪਣੇ ਫਾਦਰ ਸਾਹਿਬ ਨੂੰ ਵੀ ਲੈ ਕੇ ਆਉਂਦਾ ਨਾਲ ਵੀ ਭਾਈ ਮੈਂ ਵਾਕ ਨਹੀਂ ਕਰਨੀ, ਤੇ ਫਿਰ ਅਸੀਂ ਫਾਦਰ ਸਾਹਿਬ ਤੇ ਅਸੀਂ ਦੋਨਾਂ ਨੇ ਗੱਲਬਾਤ ਕਰਕੇ, ਨਾਲ ਇਹਨਾਂ ਦੀ ਮਾਤਾ ਜੀ ਨਾਲ ਗੱਲ ਕਰਕੇ ਵੀ ਦੇਖ ਵੀ ਕਰਾਂਗੇ ਤਾਂ ਵਾਕ ਹੀ ਕਰਾਂਗੇ। ਔਰ ਤੁਸੀਂ ਦੇਖੋ ਵੀ ਉੱਥੋਂ ਦਾ ਚੰਡਿਆ ਹੋਇਆ ਜਾਂ ਮਤਲਬ ਉੱਥੋਂ ਦੀ ਥੋੜ੍ਹੀ ਡਾਂਟ ਨਾਲ ਇਹਨੇ ਫਿਰ ਵਾਕ ਨਹੀਂ ਛੱਡੀ। ਫਿਰ ਇਹ ਅੱਜ ਵਾਕ ਦੇ ਵਿੱਚ ਦੇਖੋ ਵੀ ਉਲੰਪਿਕ ਤੱਕ ਜਾਣਾ, ਇੱਕ ਉਲੰਪੀਅਨ ਬਣਨਾ ਹੀ ਬਹੁਤ ਵੱਡੀ ਗੱਲ ਹੈ।
ਲਾਸਟ ਤੇ ਸਾਡੇ ਚੱਲਣ ਵਾਲੇ ਨੂੰ ਪੂਰੀ ਦੁਨੀਆ ਦੇਖ ਰਹੀ ਹੈ, ਕੀ ਕਹਿਣਾ ਚਾਹੋਗੇ? ਹੋਰ ਵੀ ਐਸੇ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਨੇ, ਬਹੁਤ ਸਾਰੀਆਂ ਦਿੱਕਤਾਂ ਨਾਲ ਪਿੱਛੇ ਹਟ ਜਾਂਦੇ ਨੇ।
ਹਾਂਜੀ ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਜੀ ਵੀ ਜਿਹੜੇ ਪਿੰਡ ਪੱਧਰ 'ਤੇ ਪ੍ਰੈਕਟਿਸ ਕਰ ਰਿਹਾ ਕੋਈ ਬੱਚਾ, ਕੋਈ ਸ਼ਹਿਰ ਪੱਧਰ 'ਤੇ ਪ੍ਰੈਕਟਿਸ ਕਰ ਰਿਹਾ, ਉਹ ਸਾਡੇ ਕੋਲੇ ਕੋਚਾਂ ਕੋਲੇ ਆਓ, ਅਸੀਂ ਉਹਨਾਂ ਨੂੰ ਸਿੱਧੇ ਰਾਹ ਪਾਉਣ ਦੀ ਬਹੁਤ ਕੋਸ਼ਿਸ਼ ਕਰਾਂਗੇ। ਅੱਜ ਕੱਲ੍ਹ ਨਸ਼ਿਆਂ 'ਚ ਜੋ ਵੀ ਚੱਲ ਰਿਹਾ ਰੁਝਾਨ, ਜੇ ਜੇ ਬੱਚੇ ਸੁਬਾਹ ਸ਼ਾਮ ਦਾ ਹੀ ਟਾਈਮ ਕਹਿੰਦੇ ਹੁੰਦੇ ਨੇ ਮਾੜਾ ਹੁੰਦਾ ਬੱਚੇ ਲਈ, ਹੈ ਨਾ, ਜਦੋਂ ਕਹਿੰਦੇ ਬੱਚਾ ਟੀਨੇਜਰ ਹੁੰਦਾ ਜਾਂ ਮਤਲਬ ਅੱਗੇ ਵੱਧਦਾ ਤਾਂ ਉਦੋਂ ਸਭ ਤੋਂ ਮਾੜਾ ਪ੍ਰਭਾਵ ਨਸ਼ਿਆਂ ਦਾ ਹੁੰਦਾ ਅਤੇ ਲਤ ਦਾ ਕਿਸੇ ਵੀ। ਚਲੋ ਉਹ ਚੀਜ਼ਾਂ ਜਿਵੇਂ ਹੁਣ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਆਉਣ, ਪ੍ਰੈਕਟਿਸ ਕਰਨ ਸਾਡੇ ਕੋਲੇ ਆ ਕੇ, ਕਿਉਂ ਇੱਕ ਅਕਸ਼ ਕੀ ਦਸ ਅਕਸ਼ ਪੈਦਾ ਹੋਣਗੇ ਹੋਰ।
ਹਾਂਜੀ।
ਇਹ ਸੀਗੇ ਸਾਡੇ ਨਾਲ ਅਕਸ਼ਦੀਪ ਦੇ ਕੋਚ, ਜਿਨ੍ਹਾਂ ਨੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ, ਆਪਣਾ ਪੁੱਤ ਬਣਾ ਕੇ, ਆਪਣਾ ਬੱਚਾ ਬਣਾ ਕੇ, ਆਪਣਾ ਦੋਸਤ ਬਣਾ ਕੇ। ਅੱਜ ਇਹਨੇ ਦਿੱਤੀ ਹੋਈ ਸਿੱਖਿਆ ਦੇ ਆਧਾਰਿਤ ਤੇ ਅੱਜ ਪੂਰੇ ਵਰਲਡ ਦੇ ਵਿੱਚ ਆਪਣੇ ਪਿੰਡ ਦਾ, ਪੂਰੇ ਜ਼ਿਲ੍ਹੇ ਦਾ, ਆਪਣੇ ਮਾਪਿਆਂ ਨਾਮ ਅਕਸ਼ਦੀਪ ਨੇ ਰੋਸ਼ਨ ਕੀਤਾ। ਜਿਵੇਂ ਅੱਜ ਤੁਹਾਨੂੰ ਸਰ ਦੇ ਨਾਮ ਲਾਇਆ, ਇਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਨਾਲ ਮਿਲਾਵਾਂਗੇ ਕਿ ਅੱਜ ਉਹਨਾਂ ਦੀ ਜਿਹੜੀ ਜਿੱਤ ਦੀ ਖੁਸ਼ੀ ਦੇ ਲਈ ਉਹਨਾਂ ਦੀ ਅਰਦਾਸ ਕਰਾਈ ਗਈ ਆ, ਵੀ ਉਹਨਾਂ ਦੇ ਇਸ ਨੂੰ ਲੈ ਕੇ ਵੀ ਕੀ ਕਹਿਣਾ ਹੈ।